ਸਬੇ tham ਨਹੀਂ ਤੋ ਦਜਿਹ ਗੁਰੂ ਅਮਰਦਾਸ ਦੇ ਪੁੱਤਰ ਨਗਰੀ ਅੰਮ੍ਰਿਤਸਰ ਸਾਹਿਬ ਦੁਨੀਆ ਭਰ ਤੋਂ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਅਸੀਂ ਬਾਗਾ ਵਾਲੇ ਆ ਕਿ ਅਸੀਂ ਸਾਨੂੰ ਇੱਥੇ ਰਹਿਣ ਦਾ ਸਾਨੂੰ ਇੱਥੇ ਕਰਮ ਕਰਨ ਦਾ ਮੌਕਾ ਮਿਲਿਆ ਕੋਟਨ ਕੋਟ ਧੰਨਵਾਦ ਕਰਦੇ ਆ ਗੁਰੂ ਸਾਹਿਬ ਦਾ ਅੱਜ ਬਹੁਤ ਵੱਡਾ ਦਿਨ ਵਸਾਖੀ ਦਾ ਦੇਣਿਆ ਖਾਲਸਾ ਸਾਜਨਾ ਦਿਵਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋਤੀ ਜੋਤ ਸਮਾਉਣਾ ਇਤਿਹਾਸਿਕ ਗੱਲਾਂ ਬਾਕੀ ਰੁੱਤ ਬਦਲਦੀ ਆ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਪ੍ਰਵਾਨ ਚੜਦੀਆਂ ਉਹਨਾਂ ਦੀ ਮਿਹਨਤ ਜਿਹੜੀ ਆ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਲਿਆਉਂਦੀ ਆ ਇਹ ਸਾਰੀਆਂ ਹੀ ਗੱਲਾਂ ਪੰਜਾਬ ਦੇ ਨਾਲ ਜੁੜੀਆਂ ਪੰਜਾਬ ਉਹ ਧਰਤੀ ਆ ਜਿਹੜੀ ਗੁਰੂਆਂ ਪੀਰਾਂ ਪਗੰਬਰਾਂ ਦੀ ਸ਼ੋਭਾ ਪ੍ਰਾਪਤ ਧਰਤੀ ਆ ਹਰ ਰੁੱਤ ਆਉਂਦੀ ਇੱਥੇ ਸਾਫ਼ ਪਾਣੀ ਹਰਿਆਲੀ ਫਸਲਾਂ ਖੁਸ਼ ਦੇ ਲੋਕ ਇਸ ਪੰਜਾਬ ਨੂੰ ਸੰਭਾਲਣ ਦੀ ਲੋੜ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨ ਆਏ ਆ ਜਿਹੜੀ ਜਿਹੜੀ ਸੇਵਾ ਗੁਰੂ ਮਹਾਰਾਜ ਨੇ ਬਖਸ਼ੀ ਸੀ ਉਹ ਦਿਲੋਂ ਤਨੋਂ ਮਨੋਂ ਇਮਾਨਦਾਰੀ ਦੇ ਨਾਲ ਕੀਤੀ ਆ ਸਭ ਦੁਨੀਆ ਨੂੰ ਪਤਾ ਅਰਦਾਸ ਕਰਨ ਆਇਆ ਗੁਰੂ ਮਹਾਰਾਜ ਸੇਵਾ ਦਿਓ ਅਸ਼ੀਰਵਾਦ ਦਿਓ ਤੁਹਾਡੇ ਚਰਨਾਂ 'ਚ ਆਏ ਆ ਇਸ ਗੁਰੂ ਨਾਮਦਾਸ ਦੀ ਪੁੱਤਰ ਨਗਰੀ 'ਚ ਤੁਸੀਂ ਸਾਨੂੰ ਆਪਣਾ ਗੁਜ਼ਰਬਸਰ ਕਰਨ ਦਾ ਮੌਕਾ ਦਿੱਤਾ ਇਹ ਦੀ ਸੇਵਾ ਸਾਡਾ ਧਰਮ ਹੈ ਸਾਡੀ ਜ਼ਿੰਮੇਵਾਰੀ ਹੈ ਦਿਲੋਂ ਕਰਨੀ ਚਾਹੁੰਦੇ ਆ ਜੀਵਨ ਦਾ ਹੋਰ ਕੋਈ ਲਕਸ਼ ਨਹੀਂਗਾ ਇਸ ਗੁਰਨਾਮ ਦਾਸ ਦੀ ਨਗਰੀ ਦੀ ਸੇਵਾ ਇਸ ਪੰਜਾਬ ਦੀ ਸੇਵਾ ਇਹ ਹੀ ਅਰਦਾਸ ਕੀਤੀ ਆ ਚੜ੍ਹਦੀ ਕਲਾ ਚ ਰਵੇ ਪੰਜਾਬ ਅਸ਼ੀਰਵਾਦ ਦਿਓ ਮੌਕਾ ਦਿਓ ਕਿ ਅਸੀਂ ਲੋਕਾਂ ਦੀ ਉਹਨਾਂ ਦੇ ਫੇਰ ਚਰਨਾ ਚ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀ ਭਾਵਨਾ ਅਨਸਾਰ ਸੇਵਾ ਕਰ ਸਕੀਏ ਇਹੀ ਅੱਜ ਦੇ ਪੁੱਤਰ ਦਿਹਾੜੇ ਦੇ ਉੱਤੇ ਅਰਦਾਸ ਕੀਤੀ ਆ ਸਭ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ ਸਭ ਚੜ੍ਹਦੀ ਕਲਾ 'ਚ ਰਹੋ ਸੁਖ ਸ਼ਾਂਤੀ ਰਹੇ ਗੁਰੂ ਰਾਮਦਾਸ ਜੀ ਸਭ ਤੇ ਕਿਰਪਾ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੜੇ ਭਾਗਾਂ ਵਾਲਿਆਂ ਜੀ ਅੱਜ ਵਿਸਾਖੀਆ ਪਵਿੱਤਰ ਤਿਹਾੜੀ ਇਸ ਦਿਨ ਸਾਇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਤੇ ਅੱਜ ਖਾਲਸੇ ਦੇ ਜਨਮ ਦਿਨ ਦੀਆਂ ਸਮੂਹ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਬੜੇ ਭਾਗਾਂ ਵਾਲੇ ਕਿ ਅੱਜ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਤੇ ਤੁਹਾਨੂੰ ਸਾਰਾ ਸ਼ਿਫਾ ਬਖਸ਼ਦਾ। ਸੰਤਨ ਨੂੰ ਮੈਸੇਜ ਇਹ ਹੈ ਆ ਗੁਰੂ ਨਾਲ ਜੁੜੋ ਜੀ ਕਿਉਂਕਿ ਜਿਹੜਾ ਸਾਡਾ ਜੀਵਨ ਹੈ ਇਹਨੂੰ ਜੇ ਅਸੀਂ ਸਹੀ ਤਰੀਕੇ ਨਾਲ ਚਲਾਉਣਾ ਤੇ ਗੁਰੂ ਮਹਾਰਾਜ ਜੀ ਅਸੀਂ ਸਿੱਖਿਆਵਾਂ ਨੇ ਉਹਨਾਂ ਤੇ ਅਮਲ ਕਰਨਾ ਚਾਹੀਦਾ। ਸਾਡੇ ਕੋਲ ਤੇ ਅਮਰਸਰ ਸਿੱਖੀ ਦਾ ਕੇਂਦਰ ਹੈ ਗੁਰੂ ਰਾਮਦਾਸ ਜੀ ਦੀ ਪੁੱਤਰ ਕਰਦੀ ਹੈ ਤੇ ਸਾਰੇ ਅਮਰਸਰੀ ਭਾਗਾਂ ਵਾਲੇ ਹੈ ਉਹਨਾਂ ਨੂੰ ਅਮਰਸਰ ਚ ਜਨਮ ਲੈਣ ਦਾ ਮੌਕਾ ਮਿਲਦਾ ਹੈ। ਕੜਾ ਪ੍ਰਸ਼ਾਦ ਦੇ ਜਾਦੇ ਕਾਊਂਟਰ ਲਾਏ ਗਏ ਆ ਔਰ ਜਿਹੜੀਆਂ ਲਾਈਨਾਂ ਚ ਸਿੰਘ ਲੋਖ ਲੋ ਜਾਂਦੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਆ ਵੀ ਬੜੇ ਅੱਗੇ ਬੜੇ ਸਬਰ ਨਾ ਜਾਂਦੇ ਆ ਔਰ ਇੱਕ ਦੂਜੇ ਨੂੰ ਧੱਕਾ ਨਾ ਮਾਰੋ ਔਰ ਸਾਰੇ ਬੜੇ ਸਾਰੇ ਪ੍ਰਬੰਧ ਜਿਹੜੇ ਆ ਉਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਕੀਤੇ ਆ ਨਾਲ ਇਹ ਮੈਂ ਗੱਲ ਕਹਿਣੀ ਚਾਹਣਾ ਕਿ ਇਹ ਪ੍ਰਬੰਧਤ ਕਲਾ ਹੀ ਨਹੀਂ ਚਲਾ ਸਕਦੇ ਉਹਨੇ ਕਮੇਟੀ ਕੱਲੇ ਨਹੀਂ ਚਲਾ ਸਕਦੀ ਪ੍ਰਬੰਧ ਇਹ ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਪ੍ਰਬੰਧ ਜਿਹੜਾ ਉਹ ਚੱਲ ਰਿਹਾ ਜਿੱਥੇ ਲੱਖਾਂ ਦੀ ਗਿਣਤੀ ਜ ਸੰਗਤ ਇੱਥੇ ਨਤਮਸਤਕ ਹੁੰਦੀ ਹੈ ਉੱਥੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਣ ਕੇ ਸੇਵਾ 'ਚ ਸਭ ਆਉਂਦੀ ਆ। ਉਹ ਲੰਗਰ ਵੇਖੋ ਜਾ ਕੇ ਲੰਗਰ 24 ਘੰਟੇ ਚੱਲਦਾ। ਇਹ ਇਕੱਲਾ ਸ਼ਰੋਮਣੀ ਕਮੇਟੀ ਨਹੀਂ ਤਲਾ ਸਕਦੀ, ਨਹੀਂ ਸੇਵਾ ਕਰ ਸਕਦੀ। ਅਸੀਂ ਸੰਯੋਗ ਜਿਹੜਾ ਸਾਹ ਸੰਗਤ ਦਿੰਦੀ ਆ, ਹਜ਼ਾਰਾਂ ਦੀ ਗਿਣਤੀ ਜਾਣ ਕੇ ਫਿਰ ਕਰੋੜਾਂ ਪਤੀ ਲੋਕ ਨੇ ਜਿਹੜੇ ਘਰ ਕਦੇ ਕੌਲੀ ਫੜ ਕੇ ਪਰੇਂ ਰਹਿੰਦੇ। ਉਹ ਜਾ ਕੇ ਉੱਥੇ ਸਬਜ਼ੀਆਂ ਦੀ ਛਿਲਦੇ ਨੇ, ਮਟਰ ਕੱਢਦੇ ਆ ਔਰ ਉੱਥੇ ਜਾ ਕੇ ਉਹ ਸਬਜ਼ੀਆਂ ਕੱਟ ਕੇ ਸੰਯੋਗ ਦਿੰਦੇ ਆ। ਤੋ ਇਸੇ ਤਰ੍ਹਾਂ ਇਹ ਸਾਰਾ ਪ੍ਰਬੰਧ ਜਿਹੜਾ ਉਹਨਾਂ ਦੇ ਸਹਿਯੋਗ ਤੇ ਸਾਥ ਦੇ ਨਾਲ ਸਾਰਾ ਇਹ ਚੱਲਦਾ ਹੈ ਕਿਸੇ ਤਰ੍ਹਾਂ ਜੋੜੇ ਘਰ ਨੇ ਤੇ ਜੋੜੇ ਘਰਾਂ ਸਾਡੇ ਮਲਾਜ਼ਮ ਵੀ ਲੱਗੇ ਨੇ ਔਰ ਜਦੋਂ ਸੰਗਤ ਚਲੀ ਜਾਂਦੀ ਉਹ ਮਲਾਜ਼ਮ ਡਿਊਟੀ ਸੰਭਾਲ ਲੈਂਦੇ ਆ ਪਰ ਮੇਰੇ ਖਿਆਲ ਦੇ ਵਿੱਚ ਬਹੁਤਾ ਟਾਈਮ ਜੇ 24 ਘੰਟਿਆਂ ਜੋ ਮੈਂ ਇਹ ਗੱਲ ਕਹਾਂ ਕਿ ਇਹ 18-18 ਘੰਟੇ ਇਹ ਬਾਹਰ ਦੀ ਸੰਗਤਾਂ ਕਿ ਸੇਵਾ ਕਰਦੀ ਆ ਤੇ ਇਹ ਵੀ ਇੱਕ ਗੱਲ ਕਥਰੀ ਨੇ ਮੈਂ ਉਹਨਾਂ ਨੂੰ ਨਮਸਕਾਰ ਕਰਨੀ ਚਾਹਣਾ ਜਿਹੜੇ ਲੋਕ ਲੰਗਰਾਂ ਦੀ ਸੇਵਾ ਜਿਹੜੇ ਲੋਕ ਆਪਣੇ ਪ੍ਰਕਰਮਾਂ ਦੀ ਸੇਵਾ ਜਿਹੜੇ ਲੋਕ ਆਪਣੇ ਜੋੜਿਆਂ ਦੀ ਸੇਵਾ ਕਰਦੇ ਆ ਮੈਂ ਉਹਨਾਂ ਨੂੰ ਨਮਸਕਾਰ ਕਰਨਾ ਚਾਹਣਾ ਮੈਂ ਸਮਝਦਾ ਉਹ ਬਹੁਤ ਮਹਾਨ ਨੇ ਜਿਹੜੇ ਇੱਥੇ ਆਣ ਕੇ ਜਿਨ੍ਹਾਂ ਨੂੰ ਕਿਉਂਕਿ ਸਤਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਮਨ ਚੰਦੇ ਆਪ ਹਲ ਪਾਵਣਾ ਹੋਮੇ ਵਿੱਚੋਂ ਜਾਏ ਵੇਰ ਸੇਵਾ ਤਰੇਗਾ ਹੱਥ ਪੈਰ ਹੋਰ ਨਿਫਲ ਕਰਨੀ ਉਹ ਆਪਣੇ ਆਪ ਨੂੰ ਤੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਆ ਮੈਂ ਅੱਜ ਵਿਸਾਖੀ ਦੇ ਮੌਕੇ ਨੌਜਵਾਨਾਂ ਨੂੰ ਕਹਿਣਾ ਚਾਹਣਾ ਆ ਜਿਹੜੇ ਇੱਥੇ ਖਲੋਤੇ ਇਹਨਾਂ ਨੂੰ ਕਹਿਣਾ ਚਾਹਣਾ ਆ ਵੀ ਤੁਸੀਂ ਵੀ ਦਾੜੀਆਂ ਕੇਸ ਵੀ ਰੱਖੋ ਜਿਹੜੇ ਸਿੰਘਾਂ ਵਾਲੇ ਆ ਔਰ ਪੰਜ ਕਕਾਰਾਂ ਦੇ ਧਾਰਨੀ ਹੋ ਅਮਰਤ ਛਕੋ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਬਣੋ ਉਹਨਾਂ ਨੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਪ੍ਰਗਟ ਕੀਤਾ ਸੀ ਔਰ ਇੱਕ ਵੱਖਰੀ ਦਿਖ ਔਰ ਨਾਲ ਕਿਆ ਸੀ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮੈਂ ਉਹ ਕਰੋ ਨਵਾਸ ਜਾਵਲਾ ਖਾਲਸਾ ਰਹੇ ਨਿਆਰਾ ਤਾਬ ਲਗਤੇ ਹੀ ਦਿਓ ਮੈਂ ਸਾਰਾ ਔਰ ਜਾਬੇ ਗਏ ਵਿਪਰਨ ਕੀ ਰੀਤ ਮੈਂ ਨਾ ਕਰੂ ਇਨ ਕੀ ਪ੍ਰਤੀ ਤੋਨਾ ਆਪਣਾ ਰੂਪ ਸਾਨੂੰ ਬਣਾ ਲਿਆ ਸੀ ਸਾਨੂੰ ਆਪਣਾ ਚਿਹਰਾ ਬਣਾ ਲਿਆ ਸੀ ਸਾਨੂੰ ਆਪਣੇ ਵਰਗੇ ਬਣਾ ਲਿਆ ਸੀ ਉਹਨਾਂ ਨੇ ਸਾਨੂੰ ਆਪਣੇ ਚੇਲੇ ਨਹੀਂ ਬਣਾ ਆਪੇ ਗੁਰ ਚੇਲਾ ਉਹਨਾਂ ਨੇ ਕਿਹਾ ਸੀ ਸੋ ਸਾਨੂੰ ਬਹੁਤ ਵੱਡੇ ਅਧਿਕਾਰ ਬਹੁਤ ਵੱਡਾ ਸਤਕਾਰ ਬਹੁਤ ਵੱਡਾ ਮਾਨ ਗੁਰੂ ਗਬੇਰ ਸਿੰਘ ਨੇ ਦਿੱਤਾ ਸੀ ਜਿਹੜੇ ਦੱਬੇ ਤੇ ਲਤਾੜੇ ਲੋਕ ਸੀ ਨਮਾਣੇ ਤੇ ਨਤਾਣੇ ਸੀ ਜਿਹੜੇ ਹਿਜਰੇ ਬਣ ਕੇ ਜ਼ਿੰਦਗੀ ਜੂਰੇ ਸੀ ਗਿੱਦੜਾ ਵਾਂਗੂ ਜੂਰੇ ਸੀ ਉਹਨਾਂ ਨੂੰ ਉਹਨਾਂ ਨੇ ਸ਼ੇਰ ਬਣਾਤਾ ਉਹਨਾਂ ਨੂੰ ਉਹਨਾਂ ਨੇ ਐਸਾ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਇੱਕ ਐਸਾ ਸਾਹਸ ਭਰਿਆ ਉਹ ਹਿੰਦੁਸਤਾਨ ਦਾ ਜਿਹੜਾ ਉਸ ਟਾਈਮ ਦਾ ਹਾਕਮ ਸੀ ਚਾਹੇ ਉਹ ਬਦਾਲੀ ਸੀ ਚਾਹੇ ਨਾਦਰ ਸ਼ਾਹ ਸੀ ਚਾਹੇ ਪਹਾੜੀ ਰਾਜੇ ਸੀ ਚਾਹੇ ਅਰੰਗਜੀਬ ਸੀ ਉਹਨਾਂ ਨਾਲ ਲੜਨ ਵਾਸਤੇ ਸਾਰੇ ਲੋਕਾਂ ਨੂੰ ਮਤਲਬ ਜਿਹੜਾ ਸੀ ਔਰ ਇੰਨੀ ਸ਼ਕਤੀ ਤੇ ਇੰਨੇ ਹਥਿਆਰ ਔਰ ਇਨਾ ਜਜ਼ਬਾਤ ਭਰਤਾ ਕਿ ਉਹ ਹਿੰਦੂਸਤਾਨ ਦੇ ਕੋਈ ਵੀ ਹਾਕਮ ਜਿਹੜਾ ਹਮਲਾ ਕਰਕੇ ਆਉਂਦਾ ਸੀ ਉਹਦਾ ਮੁਕਾਬਲਾ ਡਟ ਕੇ ਕਰਦੇ ਸੀ ਉਹਨਾਂ ਨੇ ਸਾਰਾ ਤੇ ਜਿੰਨਾ ਉਹਨਾਂ ਨੇ ਜੋਸ਼ ਭਰਿਆ ਅੱਜ ਉਸੇ ਤਰ੍ਹਾਂ ਖਾਸੇ ਵਿੱਚ ਜੋਸ਼ ਚੜ੍ਹਦੀ ਕਲਾ ਔਰ ਪੀਲੇ ਦਸਤਾਰੇ ਔਰ ਵੱਖਰੀ ਦਿੱਖ ਅੱਜ ਖਾਲਸਾ ਪੰਥ ਨੂੰ ਦਿੱਤੀ ਆ ਮੈਂ ਦੇਸ਼ ਆਵਦੇਸ਼ਾਂ ਵਿੱਚ ਸਾਰੀ ਸਤ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਨੇ ਅਮਰਤ ਛਕਿਆ ਉਹਨਾਂ ਨੂੰ ਮੁਬਾਰਕ ਖਾਲਸਾ ਪੰਥ ਦੇ ਪ੍ਰਗਟ ਹੋਣ ਦੀ ਮੁਬਾਰਕਬਾਦ ਹੈ ਨਾਲ ਦੀ ਨਾਲ ਜਿਹਨਾਂ ਨਹੀਂ ਛਕਿਆ ਉਹ ਵੀ ਪੀਓ ਪੌਲ ਖੰਡੇ ਧਾਰ ਹੋਵੇ ਜਨਮ ਸਹੇਲਾ ਉਹ ਵੀ ਖੰਡੇ ਧਾਰ ਖੰਡੇ ਦਾ ਬਾਟੇ ਦਾ ਅੰਮ੍ਰਿਤ ਛਕਣ ਗੁਰੂ ਵਾਲੇ ਬਣ ਬਾਣੀ ਤੇ ਬਾਣੇ ਨਾਲ ਜੁੜਨ ਤਾਂ ਹੀ ਲੋਕ ਸੁਖੀਏ ਪਰਲੋਕ ਸਹੇਲੇ ਨਾਨਕ ਹਰਪ੍ਰਾਪ ਵਾਪੇ ਮੇਲੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅੱਜ ਵਿਸਾਖੀ ਦੇ ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਪਹਿਲਾਂ ਤੇ ਸਾਰੀ ਸਾਥ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ ਅ ਵੀ ਜੀ ਸਾਡਾ ਇੱਕ ਛੋਟਾ ਜਿਹਾ ਗਰੁੱਪ ਹੈ ਟਰਬਿਨੇਟਰ ਸਾਬਤ ਸੂਰਤ ਤੇ ਸਰੀਰ ਦੀ ਆਪਣੀ ਦੀ ਸਾਂਭ ਸੰਭਾਲ ਕਰਨ ਦਾ ਇੱਕ ਉਪਰਾਲਾ ਹੈ ਵਾ ਸਾਈਕਲ ਅਸੀਂ ਚਲਾਉਂਦੇ ਆਂ ਸਾਈਕਲ ਰਾਈਡ ਕਰਦੇ ਆਂ ਤੇ ਅੱਜ ਦਾ ਜਿੱਦਾਂ ਕਿ ਇਤਿਹਾਸਿਕ ਦਿਨ ਹੈ ਖਾਲਸਾ ਦੀ ਸਾਜਨਾ ਤਨ ਤਨ ਦਸ਼ਮੀਪਤਾ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਉਸ ਦੇ ਨਾਲ ਨਾਲ ਹੀ 13 ਅਪ੍ਰੈਲ 1919 ਚ ਜੋ ਜਲਿਆਂ ਵਾਲਾ ਬਾਗ ਦਾ ਸਾਕਾ ਹੋਇਆ ਜੋ ਕਿ ਸਾਹਮਣੇ ਸਥਿਤ ਹੈ ਇਹਨਾਂ ਨੂੰ ਮੁੱਖ ਰੱਖ ਕੇ ਅਸੀਂ ਅੱਜ ਸੈਂਟਰਲ ਯਤੀਮਖਾਨਾ ਅੰਮ੍ਰਿਤਸਰ ਜਿੱਥੇ ਕਿ ਸ਼ਹੀਦ ਉਦਮ ਸਿੰਘ ਜੀ ਨੇ 1907 ਤੋਂ 1919 ਤੱਕ ਆਪਣੀ ਐਜੂਕੇਸ਼ਨ ਲਈ ਤੇ 1919 ਵਿੱਚ ਜਦੋਂ ਸਾਕਾ ਜਲਿਆਂ ਵਾਲਾ ਬਾਗ ਹੋਇਆ ਉਸ ਵੇਲੇ ਉਹ ਮੌਕੇ ਤੇ ਸ਼ਬੀਲ ਤੇ ਸੇਵਾ ਕਰ ਰਹੇ ਸੀ ਤੇ ਉਹਨਾਂ ਦੇ ਮਨ ਤੇ ਇਸ ਦਾ ਬਹੁਤ ਗਹਿਰਾ ਅਸਰ ਪਿਆ ਕਿ ਨਿਹੱਥੇ ਲੋਕਾਂ ਨੂੰ ਅੰਗਰੇਜ਼ਾਂ ਨੇ ਮਾਈਕਲ ਰੋਇਰ ਦੇ ਹੁਕਮਾਂ ਨਾਲ ਜਰਨਲ ਡਾਇਰ ਦੀ ਪਲਟੂਨ ਨੇ ਕਤਲੋ ਗੈਰਤ ਕੀਤੀ ਮੌਤ ਦੇ ਘਾਟ ਉਤਾਰਿਆ ਸੈਂਕੜੇ ਸ਼ਹੀਦیاں ਹੋਈਆਂ ਸੋ ਉਹਨਾਂ ਨੇ ਉਸ ਵੇਲੇ ਜੋ ਕਿ 10ਵੀਂ ਚ ਪੜ੍ਹਦੇ ਸੀ ਜੈਂਟਰਲ ਜਿਤੇਮ ਖਾਨਾ ਅੰਮ੍ਰਿਤਸਰ ਆਪਣੀ ਪੜ੍ਹਾਈ ਕੰਪਲੀਟ ਕਰਕੇ ਕਿਰਤ ਕਰ ਰਹੇ ਸੀ ਉੱਥੇ ਸਰਦੇਸ਼ੀ ਮਿਲਦੇ ਉਹਨਾਂ ਨੇ ਆਪਣਾ ਸਾਰਾ ਜੀਵਨ ਇਸ ਮਕਸਦ ਦੇ ਨਾਲ ਆਪਣੇ ਮਕਸਦ ਬਣਾ ਲਿਆ ਕਿ ਇਸ ਸ਼ਹੀਦੀ ਜੋ ਹੋਈ ਹੈ ਇਸ ਦਾ ਬਦਲਾ ਲੈਣਾ ਹੈ ਤੇ ਸੈਂਟਰਲ ਹਾਲ ਲੰਡਨ ਵਿਖੇ ਉਹਨਾਂ ਨੇ ਕਾਫੀ 20-25 ਸਾਲ ਉਹਨਾਂ ਨੇ ਉਸ ਚੀਜ਼ ਨੂੰ ਫੋਲੋ ਕੀਤਾ ਮਾਈਕਲ ਓਡਵਾਇਰ ਨੂੰ ਤੇ ਅਖੀਰ 'ਚ 1940 ਵਿੱਚ ਉਹ ਦਿਨ ਆਇਆ ਜਦੋਂ ਕਿ ਮਾਈਕਲ ਓਡਵਾਇਰ ਆਪਣੀ ਸਪੀਚ ਦੇ ਰਿਹਾ ਸੀ ਗੋਰਿਆਂ ਸਾਹਮਣੇ ਕਿ ਜਲਿਆਂ ਵਾਲੇ ਬਾਗ 'ਚ ਅਸੀਂ ਕਤਲੋਗ ਗੈਰਤ ਕੀਤੀ ਅਸੀਂ ਉੱਥੇ ਇਹ ਕੀਤਾ ਉਸ ਵੇਲੇ ਇਸਨੇ ਸ਼ਰੀਆਮ ਸ਼ਹੀਦ ਉਦਮ ਸਿੰਘ ਨੇ ਆਪਣੇ ਬੁੱਕ ਦੇ ਵਿੱਚ ਕਿਤਾਬ ਵਿੱਚ ਪਿਸਤੌਲ ਸੀ ਉਹ ਨਿਕਾਲ ਕੇ ਸ਼ਰੀਆਮ ਉਹਨੂੰ ਗੋਲੀਆਂ ਮਾਰੀਆਂ ਆਪਣੇ ਆਪ ਨੂੰ ਉਸ ਵੇਲੇ ਉਹਨਾਂ ਸਮਰਪਣ ਕਰ ਦਿੱਤਾ ਪੁਲਿਸ ਦੇ ਸਾਹਮਣੇ ਕਿਉਂਕਿ ਜੀਵਨ ਦਾ ਇੱਕ ਮਿਸ਼ਨ ਸੀ ਉਹ ਮਕਸਦ ਪੂਰਾ ਹੋਇਆ ਸੋ ਅੱਜ ਇੱਕ ਸ਼ਹੀਦੀ ਰਾਈਡ ਵੀ ਮੈਂ ਕਹਾਂਗਾ ਕਿ ਜਿੱਥੇ ਅਸੀਂ ਯਤੀਮ ਖਾਨੇ ਤੋਂ ਚੱਲ ਕੇ ਯਤੀ ਆਏ ਆਂ ਜਲਿਆਂਵਾਲਾ ਬਾਗ ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਿਹੜੇ ਕਿ ਸਾਡੇ ਸਾਰੇ એનર્ਜੀ ਦਾ ਸੋਮਾ ਹੈ ਸਾਰੀ ਵਿਸ਼ਵ ਲਈ ਇੱਥੋਂ એનર્ਜੀ ਮਿਲਦੀ ਆ ਉੱਥੋਂ ਅਸੀਂ ਆ ਕੇ ਨਤਮਸਤਕ ਹੋਏ ਆਂ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਹੈ ਜਿਨ੍ਹਾਂ ਨੇ ਸਾਡੀ ਆਜ਼ਾਦੀ ਜੋ ਅੱਜ ਆਨੰਦ ਮਾਣ ਰਹੇ ਆਂ ਅਸੀਂ ਸਾਰੀ ਸੰਗਤ ਆ ਰਹੀ ਹੈ ਤੇ ਉਸ ਯਾਦ ਨੂੰ ਤਾਜ਼ਾ ਕਰਕੇ ਅਸੀਂ ਸਾਰੇ ਵੀਰਾਂ ਨੇ ਉਪਰਾਹਾ ਕੀਤਾ ਹੈ ਮੇਰੇ ਨਾਲ ਮੇਰੇ ਸਾਰੇ ਵੀਰ ਸਾਡਾ ਟਰਬਿਨੇਟਰ ਦਾ ਗਰੁੱਪ ਹਾਜ਼ਰ ਹੈ ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਹਾਂ ਸ਼ਹੀਦਾਂ ਨੂੰ ਯਾਦ ਕਰੀਏ ਇਹਨਾਂ ਦਿਨਾਂ ਨੂੰ ਜ਼ਰੂਰ ਮਨਾਈਏ ਤੇ ਸੰਜੀਦਗੀ ਨਾਲ ਸੋਚੀਏ ਕਿ ਸ਼ਹੀਦ ਉਦਮ ਸਿੰਘ ਦਾ ਜੋ ਮਕਸਦ ਸੀ ਉਹ ਆਪਣੇ ਲਈ ਨਹੀਂ ਸੀ ਉਹ ਮਕਸਦ ਸਾਰੀ ਮਨੁੱਖਤਾ ਲਈ ਸੀ ਸਾਡੇ ਸਾਰੇ ਭਾਰਤੀਆਂ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ